ਉਹਨੇ ਤਾਂ ਜੀਪ ਤੇ ਛੱਤ ਲਵਾ ਰੱਖੀ ਐ। ਟੈਂਪਰੇਚਰ ਪੁੱਛ ਕੇ ਜਾਂਦੇ ਆ ਬਾਹਰ, ਬਾਹਰ ਤਾਪਮਾਨ ਕਿੰਨਾ ਹੈ, ਅੰਗਰੇਜ਼ੀ ਚ ਪੁੱਛਦਾ ਆਪਦੇ ਅਫਸਰਾਂ ਨੂੰ। ਮੈਨੂੰ ਕਈ ਅਫਸਰ, ਕਿਉਂਕਿ ਅਫਸਰ ਤਾਂ ਸਰਕਾਰ ਦੇ ਹੀ ਨੇ, ਉਹ ਜਿਹੜੇ ਇਹਦੇ ਨਾਲ ਨੇ ਲਾਏ ਹੋਏ ਡਿਊਟੀ ਤੇ, ਉਹਨਾਂ ਨੇ ਦੱਸਿਆ, ਕਹਿੰਦੇ ਜੀ ਐਂ ਪੁੱਛਦਾ, "How much is the temperature?" ਕਹਿੰਦਾ ਅਸੀਂ ਕਹਿੰਦੇ, "ਸਰ, ਚਾਲੀ degree." "Oh my God, it's too hot, too hot." ਜਦੋਂ ਤੀਹ ਡਿਗਰੀ ਹੋਇਆ ਸਾਨੂੰ ਦੱਸਿਓ, ਫਿਰ ਪੰਜਾਬ ਬਚਾਉਣ ਚੱਲਾਂਗੇ ਦੋ ਘੰਟੇ। ਇਹ ਹੈਗੇ ਟੈਂਪਰੇਚਰ ਪੁੱਛ ਕੇ ਜਾਣ ਵਾਲੇ। ਅਸੀਂ ਪੱਚੀ ਪੱਚੀ ਤੀਹ ਤੀਹ ਫੁੱਟ ਡੂੰਘੇ ਬੋਰ ਦੇ ਟੋਇਆਂ ਚੋਂ ਨਿਕਲੇ ਹੋਏ ਆ। ਆਹ ਫਰਕ ਹੈ ਬਸ ਆਪਣਾ। ਸੋ ਵੀਰੋ, ਲਵ you ਦੋ ਤਿੰਨ ਚਾਰ ਪੰਜ। ਸੋ ਵੀਰੋ, ਤੁਹਾਡੇ ਨਾਲ ਆ ਆ ਜਿਹੜਾ ਪਿਆਰ ਹੈ, ਇਹ ਦੇਖ ਕੇ ਥਕਾਵਟ ਨਹੀਂ ਹੁੰਦੀ। ਸੋ ਮੈਂ ਤਾਂ ਇੱਕ ਮਿੰਟ ਲਈ ਮੈਂ ਕਰਮਜੀਤ ਨੂੰ ਕਹੂੰਗਾ ਕਿ ਉਹ ਇੱਕ ਮਿੰਟ ਲਈ ਸਾਰਿਆਂ ਦਾ ਧੰਨਵਾਦ ਕਰੇ। ਔਰ ਕਰਮਜੀਤ ਨੇ ਗਰੀਬੀ ਆਪਣੇ ਪਿੰਡੇ ਤੇ ਹੰਢਾਈ ਹੋਈ ਹੈ। ਕਰਮਜੀਤ ਨੇ ਕਰਮਜੀਤ ਨੇ ਹਾਲਾਤ ਆਪਣੇ ਪਿੰਡੇ ਤੇ ਹੰਢਾਏ ਹੋਏ ਨੇ। ਕਰਮਜੀਤ ਨੇ, ਮੈਂ ਘਰੇ ਅਸੀਂ ਤਾਂ ਜਾਂਦੇ ਰਹੇ ਇੱਕ ਦੂਜੇ ਦੇ ਘਰੇ, ਉਹੀ ਹਾਲਾਤ ਨੇ ਜਿਹੜੇ ਆਮ ਘਰਾਂ 'ਚ ਨੇ, ਪਰ ਆਪਾਂ ਬਦਲਨੇ ਨੇ ਉਹ ਹਾਲਾਤ। ਵੀਰੋ, ਦਲਿਤਾਂ ਗਰੀਬਾਂ ਨੂੰ ਦਲਿਤਾਂ ਗਰੀਬਾਂ ਨੂੰ ਕਿਵੇਂ ਕਿਵੇਂ ਉੱਚਾ ਚੱਕਿਆ ਜਾ ਸਕਦਾ? ਕੋਈ ਲਾਲ ਕਾਰਡ, ਹਰਾ ਕਾਰਡ ਨਹੀਂ ਚੱਕ ਸਕਦਾ। ਇੱਕੋ ਹੀ ਚੀਜ਼ ਹੈ ਜਿਹੜੀ ਗਰੀਬੀ ਖਤਮ ਕਰ ਸਕਦੀ ਹੈ, ਉਹਨਾਂ ਦੇ ਜਵਾਕਾਂ ਨੂੰ ਵਧੀਆ ਪੜ੍ਹਾਈ ਦੇ ਦਿਓ। ਜਦੋਂ ਉਹ ਅਫਸਰ ਬਣ ਗਏ, ਉਹ ਆਪੀ ਗਰੀਬੀ ਚੱਕ ਦੇਣਗੇ। ਵੀਰੋ, ਇਸ ਕੰਮ ਤੇ ਲੱਗਿਆ ਹੋਇਆ ਮੈਂ। ਦਲਿਤਾਂ ਗਰੀਬਾਂ ਨੂੰ ਪੜ੍ਹਾਵਾਂਗੇ, ਪੰਜਾਬ ਨੂੰ ਇੱਕ ਬਹੁਤ ਉੱਚ ਸਿੱਖਿਅਤ ਉੱਚ ਸਿੱਖਿਅਤ ਸੂਬਾ ਬਣਾਵਾਂਗੇ।